ਬਾਲੀਵੁੱਡ ਵਾਲੇ ਪਾਸੋਂ ਇੱਕ ਖਬਰ ਆ ਰਹੀ ਹੈ, ਪਲੱਸ ਟੂ ਜਿਹੜੀ ਫੇਲ ਇੱਕ ਫਿਲਮ ਆਈ ਸੀ, ਉਹਦਾ ਇੱਕ ਐਕਟਰ ਮੈਸੀ, Vikrant Massey ਕਹਿ ਰਹੇ ਕਿ ਕੈਰੀਅਰ ਛੱਡ ਰਿਹਾ ਉਹ, ਜਦੋਂ ਕਿ ਹੁਣ ਕਹਿ ਲਓ ਕਿ ਪੀਕ ਤੇ ਹੈ ਔਰ ਐਕਟਰ ਬਣਨ ਵਾਸਤੇ ਤੇ ਫਿਰ ਸਕਸੈਸ ਲੈਣ ਵਾਸਤੇ ਤੁਹਾਨੂੰ ਪਤਾ ਹੀ ਹੈ ਕਿੰਨੀ ਘਾਲਣਾ ਘਾਲਣੀ ਪੈਂਦੀ ਹੈ।
ਨਹੀਂ, ਇਹ ਮਿਰਜ਼ਾਪੁਰ ਤੋਂ ਜ਼ਿਆਦਾ ਚੜਿਆ ਸੀਗਾ। ਮਿਰਜ਼ਾਪੁਰ ਸੀਰੀਜ਼ ਆਈ ਸੀਗੀ ਨਾ ਜਿਹੜੀ ਅਖੰਡਾਨਾਥ ਤ੍ਰਿਪਾਠੀ, ਸਕਾਰਪੀਓ ਬਲੈਕ ਕਲਰ ਦੀ, ਅਨਦਰ ਲੈਵਲ ਹੀ ਹੈ।
ਜੀ ਜੀ। ਹੂੰ।
ਪੰਕਜ ਤ੍ਰਿਪਾਠੀ ਦੀ ਐਕਟਿੰਗ ਜਿਹੜੀ ਹੈ ਨਾ, ਅਨਦਰ ਲੈਵਲ ਹੈ।
ਬਿਲਕੁਲ ਬਿਲਕੁਲ। ਬਿਲਕੁਲ ਬੇਸ਼ੱਕ।
ਤਾਂ ਉਹਦੇ ਵਿੱਚ ਉਹ ਜਿਹੜਾ ਕਹਿ ਲਓ ਕਿ ਗੁੱਡੂ ਪੰਡਤ ਬਬਲੂ,
ਹੂੰ।
ਇਹਨੇ ਜਿਹੜਾ ਰੋਲ ਅਦਾ ਕੀਤਾ ਸੀਗਾ ਬਹੁਤ ਕਮਾਲ ਸੀਗਾ ਇਹ ਮੁੰਡੇ ਨੇ। ਤੇ ਉਸ ਤੋਂ ਬਾਅਦ ਉਹ ਪਲੱਸ ਟੂ ਵਾਲੀ ਆ ਗਈ ਤੇ ਬੜੀ ਜ਼ਬਰਦਸਤ ਗਈ ਉਹ, ਕਨਸੈਪਟ ਹੀ ਬੜਾ ਪਿਆਰਾ ਸੀਗਾ।
ਜੀ। ਬਿਲਕੁਲ। ਹੂੰ।
ਉਸ ਤੋਂ ਬਾਅਦ ਇੱਕ ਫਿਲਮ ਆਈ ਹੈ ਗੋਦਰਾ। ਉਸ ਫਿਲਮ ਨੂੰ ਲੈ ਕੇ ਕੰਟਰੋਵਰਸੀ ਵੀ ਸੁਭਾਵਿਕ ਹੈ, ਕਿਉਂਕਿ ਤੁਹਾਨੂੰ ਪਤਾ ਹੀ ਆ ਗੋਦਰਾ ਕਾਂਡ ਤੇ ਉਹ ਆਧਾਰਿਤ ਹੈ।
ਹੂੰ। ਜੀ ਜੀ ਬਿਲਕੁਲ।
ਹੁਣ ਅਚਾਨਕ ਇਸਨੇ ਇਸ ਫਿਲਮ ਦੀ, ਕਿਉਂਕਿ ਕਾਫੀ ਚਰਚਾ ਸੀਗੀ, ਇਹਦੀ ਰਿਲੀਜ਼ਿੰਗ ਤੋਂ ਬਾਅਦ ਇਹ ਫੈਸਲਾ ਲਿਆ ਕਿ ਮੈਂ ਹਾਲ ਫਿਲਹਾਲ ਟਲ ਰਿਹਾ।
ਹੂੰ। ਹੂੰ।
ਪੱਕਾ ਸੰਨਿਆਸ ਹੈ ਜਾਂ ਕਹਿ ਲਓ ਕਿ ਕੋਈ ਵਕਤੀ ਬ੍ਰੇਕ ਹੈ, ਕਈ ਵਾਰ ਬ੍ਰੇਕ ਵੀ ਲੈਂਦੇ ਹਨ।
ਜੀ।
ਹੁਣ ਪਤਾ ਨਹੀਂ, ਪਰ ਵਿੱਚੋਂ ਇੱਕ ਗੱਲ ਇਹ ਵੀ ਨਿਕਲ ਕੇ ਆ ਰਹੀ ਹੈ ਕਿ ਇਸ ਨੂੰ ਸ਼ਾਇਦ ਥ੍ਰੈਟ ਥਰੂਟ ਵੀ ਕੀਤਾ ਜਾ ਰਿਹਾ ਸੀਗਾ।
ਹੂੰ। ਇਹ ਬੜੀ ਸਮੱਸਿਆ ਜੀ, ਜੇ ਕੋਈ ਉਚਾਨ ਵੱਲ ਨੂੰ ਜਾਂਦਾ ਹੈ ਤੇ ਬਸ ਨਾਲ ਦੀ ਨਾਲ ਫਿਰ।
ਇਹ ਸਮੱਸਿਆ ਹੈਗੀ ਆ, ਇਹ ਸਮੱਸਿਆ ਹੈਗੀ ਆ। ਤਾਂ ਮਤਲਬ ਕਿ ਹੁਣ ਇਹ ਪਤਾ ਨਹੀਂ ਲੱਗ ਰਿਹਾ, ਪਰ ਮੈਸੀ ਦੇ ਜਿੰਨੇ ਕਹਿ ਲਓ ਕਿ ਪ੍ਰਸ਼ੰਸਕ ਆ, ਸਾਰੇ ਹੈਰਾਨ ਰਹਿ ਗਏ ਆ ਕਿ ਭਰਿਆ ਭਰਾਇਆ ਮੇਲਾ ਯਾਰ ਛੱਡ ਕੇ ਕੋਈ ਬੰਦਾ ਇਸ ਤਰ੍ਹਾਂ ਕਿੱਦਾਂ ਸਾਈਡ ਲਾਈਨ ਨੂੰ ਹੋਣ ਨੂੰ ਫਿਰਦਾ ਹੈ।
ਹੂੰ। ਬਿਲਕੁਲ। ਹੂੰ ਬਿਲਕੁਲ।
ਇਸ ਕਰਕੇ ਠੋਸ ਕੋਈ ਕਾਰਨ ਤਾਂ ਨਹੀਂ ਹੈ, ਪਰ ਜੋੜਿਆ ਜਾ ਰਿਹਾ ਕਿ ਸ਼ਾਇਦ ਜੋ ਪਿਛਲੇ ਦਿਨੀ ਇਹ ਘਟਨਾਵਾਂ ਦਾ ਵਾਪਰਨਾ ਹੋਇਆ, ਸ਼ਾਇਦ ਉਸੇ ਸੰਦਰਭ ਦੇ ਵਿੱਚੋਂ ਹੀ ਇਹ ਫੈਸਲਾ ਜਿਹੜਾ ਉਹ ਕਿਤੇ ਨਾ ਕਿਤੇ ਨਿਕਲਿਆ।
ਹੂੰ। ਜੀ ਜੀ।
ਬਾਕੀ ਬਈ ਹਰੇਕ ਬੰਦਾ ਵੇਖੋ ਆਪੋ ਆਪਣੇ ਢੰਗ ਨਾਲ ਜ਼ਿੰਦਗੀ ਜਿਉਣ ਲਈ ਆਜ਼ਾਦ ਆ।
ਜੀ ਜੀ ਜੀ। ਆਜ਼ਾਦ ਹੈ ਬਿਲਕੁਲ ਜੀ।
ਬੜੇ ਬੰਦੇ ਆ ਜਿਨ੍ਹਾਂ ਦੇ ਸਾਹਮਣੇ ਕੈਰੀਅਰ ਬਹੁਤ ਪਿਆ ਸੀਗਾ, ਉਹਨਾਂ ਨੇ ਆਪਣੇ ਪਰਿਵਾਰ ਨੂੰ ਤਰਜੀਹ ਦਿੱਤੀ ਆ, ਪਰਿਵਾਰ ਨੂੰ ਤਰਜੀਹ ਦਿੱਤੀ ਆ, ਆਪਦੇ ਸ਼ੌਂਕਾਂ ਨੂੰ ਤਰਜੀਹ ਦਿੱਤੀ ਆ ਕਿ ਦਫਾ ਕਰੋ ਯਾਰ, ਜੇ ਜ਼ਿੰਦਗੀ 'ਚ ਸਕੂਨ ਹੀ ਨਹੀਂ ਹੈ, ਜ਼ਿੰਦਗੀ 'ਚ ਚੈਨ ਹੀ ਨਹੀਂ ਹੈ, ਤਾਂ ਫਿਰ ਪੈਸਾ ਕਮਾ ਕੇ ਕੀ ਕਰੋਗੇ?
ਹੂੰ। ਆਪਣੀ ਜ਼ਿੰਦਗੀ ਨੂੰ, ਆਪਣੇ ਜਿਉਣ ਨੂੰ ਕਈ ਬੰਦੇ ਬਿਲਕੁਲ। ਹੂੰ, ਜੀ। ਬਿਲਕੁਲ ਬਿਲਕੁਲ।
ਪੈਸਾ ਜ਼ਰੂਰੀ ਹੈ, ਪਰ ਜਿਨ੍ਹਾਂ ਦੇ ਕੋਲ ਹੈ ਤੇ ਜੇ ਉਹ ਹੋਰ ਵੀ ਮਗਰ ਤੁਰੇ ਫਿਰਦੇ ਆ ਤੇ ਉਹ ਜਿਹੜਾ ਸਕੂਨ ਉਹ ਲੈ ਸਕਦੇ ਉਹਨੂੰ ਵੀ ਖਤਮ ਕਰ ਰਹੇ ਆ।
ਹੂੰ।
ਤਾਂ ਕਈ ਬੰਦੇ ਇਸ ਚੀਜ਼ ਨੂੰ ਸੋਚਦੇ ਆ ਕਿ ਯਾਰ ਦਫਾ ਕਰੋ, ਬਹੁਤ ਹੋਗਾ।
ਬਿਲਕੁਲ ਬਿਲਕੁਲ। ਕਈ ਵਾਰੀ ਮੇਲੇ ਦੇ ਵਿੱਚੋਂ ਚੀਜ਼ਾਂ ਇਕੱਠੀਆਂ ਕਰਦੇ ਕਰਦੇ ਆਪਾਂ ਰੌਣਕਾਂ ਵੇਖਣੀਆਂ ਖੁੰਝ ਜਾਂਦੇ ਹਾਂ ਨਾ।
ਇਹ ਤਾਂ ਹੈ, ਇਹ ਤਾਂ ਹੈ, ਇਹ ਮਨੁੱਖੀ ਫਿਤਰਤ ਵੀ ਹੈ, ਸੁਭਾਅ ਦੀ ਫਿਤਰਤ ਹੈ।
ਜੀ।
ਤੇ ਮੈਂ ਤਾਂ ਅੱਗੇ ਕਹਿੰਦਾ ਹੁੰਦਾ ਕਿ ਯਾਰ ਸਾਡੇ ਕੋਲ ਤੇ ਇੰਨੀ ਵੀ ਫੁਰਸਤ ਨਹੀਂ ਕਿ ਕਿਸੇ ਪ੍ਰਾਪਤੀ ਦਾ ਆਨੰਦ ਲੈ ਸਕੀਏ, ਕਿ ਕੋਈ ਪ੍ਰਾਪਤੀ ਅਸੀਂ ਹਾਸਲ ਕਰ ਲਈ ਆ ਕਿ ਦੋ ਪਲ ਰੁਕ ਕੇ ਉੱਥੇ ਆਨੰਦ ਲੈ ਲਈਏ, ਪ੍ਰਾਪਤੀ ਕਰਕੇ ਕਹਿ ਦੇਣਾ ਬਸ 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 ਬਸ, ਹਾਂਜੀ ਹਾਂਜੀ ਹਾਂਜੀ, ਬਸ ਹਾਂਜੀ, ਆਹ ਕਰ ਲਈ, ਆਹ ਕਰ ਲਈ।
ਅਗਲੀ ਤੇ ਚੱਲੋ, ਇੱਕ ਹੋਰ ਨੂੰ ਭੱਜ ਲਓ ਜੀ। ਖੈਰ ਮਿੰਟੂ ਜੀ, ਆਪਾਂ ਅਹਿਮ ਖਬਰਾਂ ਤੇ ਚੱਲਦੇ ਹਾਂ। ਬੜੀ ਅਹਿਮ ਖਬਰ ਹੈ ਬਾਦਲ ਸਾਹਿਬ ਹੋਰਾਂ ਨੂੰ ਲੈ ਕੇ, ਆਪਾਂ ਉਸ ਤੇ ਗੱਲਬਾਤ ਕਰਦੇ ਹਾਂ। ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਮੈਂ ਸਟਾਰਟਿੰਗ ਦੇ ਵਿੱਚ ਹੀ ਕਰਦੇ ਹਾਂ। ਰਮਨਦੀਪ ਸਿੰਘ ਜੀ, ਪਲੀਜ਼ ਇਹ ਕੰਮ ਸ਼ੁਰੂ ਨਾ ਕਰੋ ਤੁਸੀਂ। ਆਪਾਂ ਸ਼ਨੀ ਸ਼ੁੱਕਰਵਾਰ ਨੂੰ ਵੀ ਆਪਾਂ ਇਹ ਚੀਜ਼ ਤੁਹਾਡੀ ਗੱਲ ਰੱਖਤੀ ਸੀ, ਤੁਹਾਡਾ ਕਮੈਂਟ ਪੜ੍ਹਤਾ ਸੀ। ਸਾਡੇ ਸਾਰੇ ਭਰਾਵੋ ਇੰਨਾ ਕੀ ਹੈ ਕਿ ਅਸੀਂ ਤੁਹਾਡੀ ਗੱਲ ਤੁਹਾਡੇ ਨਾਲ ਹੀ ਸਾਂਝੀ ਕਰ ਸਕਦੇ ਹਾਂ, ਕਿਉਂਕਿ ਸਾਨੂੰ ਸੁਣਨ ਵਾਲੇ ਦੇਖਣ ਵਾਲੇ ਵੀ ਤੁਸੀਂ ਹੋ। ਸੋ ਵਾਰੀ-ਵਾਰੀ ਕਮੈਂਟ ਨਾ ਕਰੋ, ਕਿਉਂਕਿ ਬਾਕੀ ਕਮੈਂਟ ਫਿਰ ਰੁਲ ਜਾਂਦੇ ਆ। ਬਹੁਤ ਸਾਰੇ ਦੋਸਤਾਂ ਦੇ ਨਾਂ ਲੈਣੇ, ਉਹਨਾਂ ਦੇ ਕਮੈਂਟ ਪੜ੍ਹਨੇ ਰਹਿ ਜਾਂਦੇ ਆ।